ਸਤਿ ਸ੍ਰੀ ਅਕਾਲ। ਤਾਂ ਮੈਥਮੈਟਿਕਸ ਦੇ ਵਿੱਚ ਇੱਕ ਤੋਂ ਲੈ ਕੇ ਦਸ ਤੱਕ ਜੇ ਆਪਾਂ ਗੱਲ ਕਰੀਏ ਤਾਂ ਅਸੀਂ ਕਹਿ ਦਿੰਦੇ ਹਾਂ ਸਿੱਧਾ ਹੀ ਵੀ ਦਸ ਹੈ, ਹੈਨਾ? ਕੀ ਹੋ ਗਿਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ ਤੇ ਫਿਰ ਦਸ ਆ ਗਿਆ। ਜੇ ਆਪਾਂ ਇਹ ਪੁੱਛੀਏ ਵੀ ਇੱਕ ਤੋਂ ਲੈ ਕੇ ਦਸ ਤੱਕ ਗਿਣਤੀ ਕਿੰਨੀ ਹੈ, ਤਾਂ ਅਸੀਂ ਗਿਣ ਲੈਂਦੇ ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਵੀ ਦਸ ਹੈ। ਜੇ ਆਪਾਂ ਇਹ ਕਹੀਏ ਵੀ ਇੱਕ ਤੇ ਦਸ ਦੇ ਵਿਚਕਾਰ ਕਿੰਨੀ ਹੈ, ਫਿਰ ਸਾਡੇ ਕੋਲ ਆ ਜੂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਫਿਰ ਆ ਜੂਗਾ ਅੱਠ। ਠੀਕ ਹੈ ਜੀ। ਤੇ ਜੇ ਆਪਾਂ ਇਹ ਗੱਲ ਕਰੀਏ ਵੀ digits ਕਿੰਨੇ ਹੈ, ਡਿਜਿਟ ਕਹਿੰਦੇ ਹਾਂ ਅਸੀਂ ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌਂ। ਦਸ ਜਿਹੜਾ ਹੈ ਨਾ ਉਹ ਨੰਬਰ ਬਣ ਜਾਂਦਾ, ਤੇ ਨੰਬਰ ਹੁੰਦਾ ਉਹ ਟੂ ਡਿਜਿਟ ਨੰਬਰ ਕਹਿੰਦੇ ਹਾਂ ਅਸੀਂ, ਫਿਰ ਥ੍ਰੀ ਡਿਜਿਟ ਨੰਬਰ ਕਹਿੰਦੇ ਹਾਂ ਸੌ, ਫਿਰ ਫੋਰ ਡਿਜਿਟ ਬਣ ਗਿਆ। ਤਾਂ ਇਸ ਤਰ੍ਹਾਂ ਦੇ ਨਾਲ digits ਜਿਹੜੇ ਹੈ ਉਹ ਸਾਡੇ ਕੋਲ ਕਿਹੜੇ ਕਿਹੜੇ ਹੈ? ਜ਼ੀਰੋ ਤੋਂ ਲੈ ਕੇ ਨੌਂ ਤੱਕ। ਹੁਣ ਜੇ ਆਪਾਂ ਗੱਲ ਕਰੀਏ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਮੇਨ ਸਾਡੇ ਕੋਲੇ ਨੌਂ ਡਿਜਿਟ ਹੈ ਤੇ ਜ਼ੀਰੋ ਨੂੰ ਇਨਕਲੂਡ ਕਰਕੇ ਸਾਡੇ ਕੋਲ ਦਸ ਡਿਜਿਟ ਹੋ ਗਏ। ਤਾਂ ਹੁਣ ਮੈਂ ਜੇ ਤੁਹਾਡੇ ਨਾਲ ਗੱਲ ਕਰਾਂ ਵੀ ਇੱਕ ਤੋਂ ਲੈ ਕੇ ਸੌ ਤੱਕ ਕਿੰਨੇ ਡਿਜਿਟ ਹੈ, ਸਵਾਲ ਨੂੰ ਸਮਝ ਲੈਣਾ। ਡਿਜਿਟ ਮਤਲਬ ਇੱਕ ਵੀ ਗਿਣਨਾ, ਸੌ ਵੀ ਗਿਣਨਾ, ਇੱਕ ਤੋਂ ਲੈ ਕੇ ਸੌ ਤੱਕ। ਕੁਐਸਚਨ ਜ਼ੀਰੋ ਤੋਂ ਲੈ ਕੇ ਸੌ ਤੱਕ ਵੀ ਹੋ ਸਕਦਾ, ਪਰ ਆਪਾਂ ਇੱਥੇ ਕੁਐਸਚਨ ਕੀ ਹੈ? ਇੱਕ ਤੋਂ ਲੈ ਕੇ ਸੌ ਤੱਕ ਕਿੰਨੇ ਡਿਜਿਟ ਹੈ। ਤਾਂ ਆਓ ਆਪਾਂ ਗਿਣ ਲੈਂਦੇ ਹਾਂ। ਇੱਕ ਤੋਂ ਲੈ ਕੇ ਨੌਂ ਤੱਕ ਕਿੰਨੇ ਹੈ? ਨੌਂ। ਫਿਰ ਉਸ ਤੋਂ ਬਾਅਦ ਇਹ ਤਾਂ ਹੋ ਗਏ ਇੱਕ ਤੋਂ ਲੈ ਕੇ ਨੌਂ ਤੱਕ, ਦਸ ਤੋਂ ਲੈ ਕੇ ਨੜਿਨਵੇਂ ਤੱਕ ਇਹ ਦੋ ਦੋ ਡਿਜਿਟ ਵਾਲੇ ਆ ਗਏ। ਦੋ ਦੋ ਡਿਜਿਟ ਵਾਲੇ ਇਹ ਸਾਡੇ ਕੋਲ ਕਿੰਨੇ ਆ ਗਏ? ਸਾਡੇ ਕੋਲ ਨੱਬੇ। ਤੇ ਦੋ ਦੋ ਡਿਜਿਟ ਹੈ, ਨੱਬੇ ਦੂਣਾ ਕਿੰਨਾ ਹੋ ਗਿਆ ਸਾਡੇ ਕੋਲ? ਇੱਕ ਸੌ ਅੱਸੀ। ਫਿਰ ਸਾਡੇ ਕੋਲ ਇੱਕ ਰਹਿ ਗਿਆ ਸੌ, ਇਹਦੇ ਚ ਤਿੰਨ ਹੈ, ਤੇ ਟੋਟਲ ਕਿੰਨੇ ਹੋ ਗਏ? ਨੌਂ ਤੇ ਤਿੰਨ ਬਾਰਾਂ ਤੇ ਇੱਕ ਸੌ ਬਾਨਵੇਂ। ਤਾਂ ਮਤਲਬ ਇੱਕ ਤੋਂ ਲੈ ਕੇ ਸੌ ਤੱਕ ਇੱਕ ਸੌ ਬਾਨਵੇਂ ਡਿਜਿਟ ਹੈ ਸਾਡੇ ਕੋਲ। ਡਿਜਿਟ ਸਿੰਗਲ ਸਿੰਗਲ ਵਾਲੇ ਨੂੰ ਡਿਜਿਟ ਕਹਿੰਦੇ ਆ ਅਸੀਂ। ਠੀਕ ਹੈ ਜੀ। ਤਾਂ ਦੇਖੋ ਤੁਸੀਂ ਵੀ ਕਾਊਂਟ ਕਰਕੇ।